ਮੇਰੇ ਹਸਬੈਂਡ ਬਾਹਰ ਆ, ਉਹ ਚੋਰੀ ਚਲੇ ਗਏ ਆ ਵਿਜ਼ਟਰ ਵੀਜ਼ੇ 'ਤੇ, ਕਿਉਂਕਿ ਇਹਨਾਂ ਨੇ ਅਮ, ਸਾਡੇ ਨਾਲ ਡਿਸਪਿਊਟ ਹੋ ਗਿਆ ਅਤੇ ਇਹਨਾਂ ਨੇ ਮੈਨੂੰ ਘਰੋਂ ਕੱਢਤਾ।
ਜੀ
ਘਰੋਂ ਕੱਢਣ ਤੋਂ ਬਾਅਦ ਇਹਨਾਂ ਨੇ ਚੋਰੀ ਉਹਦੀ ਫਾਈਲ ਲਾਈ। ਜਦੋਂ ਇਹ ਚਲੇ ਗਏ, ਫੋਟੋਸ ਪਾਈਆਂ ਇਹਨਾਂ ਨੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇਹ ਬਾਹਰ ਚਲੇ ਗਏ ਆ।
ਜੀ।
ਉਸ ਤੋਂ ਪਹਿਲਾਂ ਮੇਰੇ ਨਾਲ ਕੋਈ ਗੱਲਬਾਤ ਨਹੀਂ।
ਤੁਹਾਡੇ ਨਾਲ ਡਿਸਪਿਊਟ ਕਿਸ ਗੱਲ ਨੂੰ ਲੈ ਕੇ ਹੋਇਆ?
ਡਿਸਪਿਊਟ ਵੀਰੇ ਇਹ ਗੱਲ ਨੂੰ ਹੋਇਆ ਕਿ ਮੇਰੀ ਆਈਲੈਟਸ ਕੀਤੀ ਸੀ, ਮੇਰੇ ਫਾਈਲ ਵੀਜ਼ਾ ਨਹੀਂ ਆਇਆ। ਇਹਨਾਂ ਨੂੰ ਮੇਨ ਮਕਸਦ ਸੀ ਕਿ ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ, ਮੇਰੇ ਨਾਲ ਨਹੀਂ ਸੀ। ਉਸ ਤੋਂ ਬਾਅਦ ਮੇਰੇ ਗੁੜੀਆ ਹੋ ਗਈ। ਗੁੜੀਆ ਹੋਣ ਕਾਰਨ ਵੀ ਓਬਜੈਕਸ਼ਨ ਲਾਉਂਦੇ ਰਹੇ ਵੀ ਹਾਂ ਕੁੜੀ ਜੰਮਤੀ, ਕੁੜੀ ਜੰਮਤੀ।
ਜੀ।
ਮੇਨ ਮਕਸਦ ਤਾਂ ਇਹਨੂੰ ਆਏਂ ਸੀ ਵੀ ਹਾਂ ਇਹਦੀ ਹੁਣ ਰਿਫਿਊਜ਼ਲਾਂ ਆ ਗਈਆਂ, ਇਹਦੇ ਥੱਲੇ ਆਈਲੈਟਸ ਐਕਸਪਾਇਰ ਹੋ ਗਿਆ, ਸਾਡਾ ਮੁੰਡਾ ਇਹਦੇ ਬੇਸ 'ਤੇ ਬਾਹਰ ਨਹੀਂ ਜਾ ਸਕਦਾ ਅਤੇ ਅਸੀਂ ਫਾਈਟ ਕਰ ਕਰਕੇ ਕਿਵੇਂ ਨਾ ਕਰਕੇ ਇਹਨੂੰ ਘਰੋਂ ਕੱਢ ਦਈਏ।
ਯਾਨੀ ਕਿ ਵਿਆਹ ਨਹੀਂ ਤੁਹਾਡਾ, ਉਹਦੇ ਤੁਹਾਡੇ ਸਹੁਰੇ ਪਰਿਵਾਰ ਨੇ ਇੱਕ ਸੌਦਾ ਕੀਤਾ ਸੀ ਬਾਹਰ ਜਾਣ ਵਾਸਤੇ।
ਹਾਂਜੀ, ਇਹ ਸੌਦਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦਾ ਮੇਨ ਮਕਸਦ ਸੀ ਵੀ ਸਾਡਾ ਮੁੰਡਾ ਬਾਹਰ ਚਲੇ ਜਾਏ। ਜਦੋਂ ਵੀ ਫਾਈਲ ਲਾਉਂਦੇ ਸੀ ਤਾਂ ਇਹ ਗੱਲ ਆਉਂਦੇ ਸੀ ਵੀ ਅਸੀਂ ਤੇਰੇ 'ਤੇ ਨਹੀਂ, ਆਪਦੇ ਮੁੰਡੇ 'ਤੇ ਪੈਸੇ ਲਾਉਣੇ ਆ, ਅਸੀਂ ਆਪਦਾ ਮੁੰਡਾ ਬਾਹਰ ਪਹਿਲਾਂ ਵੇਖਣਾ ਵੀ ਆ ਆਊਗਾ ਕਿ ਨਹੀਂ ਆਊਗਾ।
ਨਾ ਅਗਰ ਫਿਰ ਮੁੰਡਾ ਬਾਹਰ ਭੇਜਣਾ ਸੀ ਤਾਂ ਉਹਨੂੰ ਮੁੰਡੇ ਨੂੰ ਇਕੱਲੇ ਨੂੰ ਭੇਜ ਦਿੰਦੇ, ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਉਣ ਦੀ ਕੀ ਲੋੜ ਸੀ ਫਿਰ?
ਕਿਉਂਕਿ ਉਹ ਉਹਦੇ ਕੋਲ ਇੰਨਾ ਮਤਲਬ ਹੈ ਨਹੀਂ ਸੀ ਸਟੱਡੀ ਵਗੈਰਾ ਕਿ ਉਹ ਆਪ ਚਲਾ ਜਾਵੇ। ਉਹਦਾ ਜਿਹੜਾ ਬ੍ਰਦਰ ਆ, ਉਹਨੇ ਉਹਨੂੰ ਸਪੋਂਸਰ ਭੇਜੀ ਆ। ਉਹ ਉਸ ਤੋਂ ਬਾਅਦ ਭੇਜੀ ਗਈ ਜਦੋਂ ਅਪੀਅਰ ਹੋ ਗਿਆ। ਉਸ ਤੋਂ ਪਹਿਲਾਂ ਉਹਨਾਂ ਕੋਲ ਕੋਈ ਚਾਂਸ ਨਹੀਂ ਸੀ ਜਿਹਦੇ ਬੇਸ 'ਤੇ ਉਹ ਬਾਹਰ ਚਲਾ ਜਾਵੇ।
ਜੀ।
ਤਾਂ ਫਿਰ ਉਹਨਾਂ ਨੇ ਆਇਲਸ ਵਾਲੀ ਕੁੜੀ ਲਈ ਵੀਜ਼ਾ ਵਿਆਹ ਕੀਤਾ।